I'm <laughs> <laughs> ਮੇਰਾ ਪੁੱਤ ਮੇਰੇ ਪੁੱਤ ਨੂੰ 2 ਸਾਲ ਹੋ ਗਏ 11 ਤਰੀਕ ਨੂੰ ਹਾਂ ਮੈਂ ਮਾਜਾ ਮੇਰਾ ਪੁੱਤ 25 ਤਰੀਕ ਨੂੰ ਬੰਨਿਆ ਸਾਲ ਵਾਂ ਲੱਗਾ ਮੇਰੇ ਪੁੱਤ ਹਾਂ ਮੈਂ ਮਾਜਾ ਇਹ ਗੱਲ ਹੋਈ ਉਹਥੇ ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ ਮੇਰਾ ਪੁੱਤ ਕੰਮ ਤੋਂ ਆਉਂਦਿਆ ਸੀ ਮੁਲਕਾ ਮੈਂ ਪੁੱਤ ਦਾ ਮੂੰਹ ਏਕਲਾ ਮੁਲਕਾ ਮੈਂ ਪੁੱਤ ਨੂੰ ਜੱਤੀ ਭਾਗੇ ਵੇਲਾ ਮੇਰਾ ਮੈਨੂੰ ਡੱਟ ਪੈ ਸੀ ਮੈਂ ਪੁੱਤ ਆਪੋ ਸਾਡੇ ਸਾਡੇ ਕੋਲ ਆ ਜੇ ਮੇਰਾ ਪੁੱਤ ਸਾਨੂੰ ਮਲਾ ਦੇਣਾ ਮੇਰਾ ਪੁੱਤ ਸਾਨੂੰ ਮਿਲਾ ਦੇਣਾ ਸਾਡੇ ਕੋਲ ਆ ਜੇ ਸਾਡਾ ਧੁਰ ਕੇ ਗਿਆ ਹੀ ਡੱਬੇ ਚ ਪਈ ਕੇ ਆ ਜੇ ਨਹੀਂ ਮੇਰਾ ਪੁੱਤ ਡੱਬੇ ਚ ਪਈ ਕੇ ਆ ਜੇ ਮੈਨੂੰ ਠੰਡ ਪੈ ਜੇ ਮੈਨੂੰ ਦਰਸ਼ਨ ਕਰਨੇ ਚਾਹੁੰਦੀ ਬੱਚੀ ਹੈ ਹਾਂ ਮੈਨੂੰ ਦਰਸ਼ਨ ਕਰਨੇ ਚਾਹੁੰਦੀ ਬੱਚੀ ਹੈ ਹਾਂ ਜੀ ਮੈਂ ਦਰਸ਼ਨ ਕਰਨੇ ਚਾਹੁੰਨੀ ਬੱਤੇ ਦੇ ਮੈਂ ਆਪਦਾ ਪੁੱਤ ਵੇਖ ਲਾ ਮੇਰੀਆਂ ਅੰਦਰਾਂ ਠੰਡੀਆਂ ਆ ਜਾਣਾ ਮੈਂ ਮਮਾ ਜੀ ਤੁਹਾਡਾ ਨਾਮ ਮੈਂ ਹਰਜਿੰਦਰ ਸਿੰਘ ਬਨਵਾਲੀਪੁਰ ਜ਼ਿਲ੍ਹਾ ਜਨਰਲ ਸਕੱਤਰ ਡਿਸਟ੍ਰਿਕਟ ਕਾਂਗਰਸ ਕਮੇਟੀ ਤਰਨਤਾਰਨ ਮੇਰਾ ਭਤੀਜਾ ਸੁਖਮਣ ਪ੍ਰੀਤ ਸਿੰਘ son of ਦਵਿੰਦਰ ਸਿੰਘ ਜੋ ਅੱਜ ਤੋਂ 2 ਸਾਲ ਪਹਿਲੋਂ ਸਟੱਡੀ ਬੇਸ ਤੇ ਇੰਗਲੈਂਡ ਭੇਜਿਆ ਸੀ ਉਹਨੂੰ ਪੜ੍ਹਾਈ ਕਰਨ ਵਾਸਤੇ ਪੜ੍ਹਾਈ ਤੋਂ ਬਾਅਦ ਉਸਨੇ ਆਪਣਾ ਕੋਈ ਕੰਮਕਾਜ ਜਿਹੜਾ ਚਲਾਇਆ ਘਰ ਦੇ ਹਾਲਾਤ ਸੁਧਾਰਨ ਵਾਸਤੇ ਆਪਣੀ ਦਿਹਾੜੀ ਤੋਂ ਦਿਹਾੜੀ ਲਾ ਕੇ ਜਿਹੜਾ ਵੀ ਉਹ ਵਾਪਸ ਆਉਣ ਡਿਆ ਮੈਂ ਰਸਤੇ ਦੇ ਵਿੱਚ ਉਹਦਾ ਜਿਹੜਾ ਵੀ ਐਕਸੀਡੈਂਟ ਹੋ ਗਿਆ ਉਹ ਕਿ ਉੱਥੇ ਡੈਥ ਹੋ ਗਈ। ਘਰ ਦੇ ਹਾਲਾਤ ਜਿਹੜੇ ਆ ਵੀ ਸਾਡੇ ਭਰਾ ਦੇ ਬਹੁਤ ਮਾੜੇ। ਇਹਨਾਂ ਹਾਲਾਤਾਂ ਦਾ ਜਿਹੜਾ ਵਾ ਵੀ ਅਸੀਂ ਲੈ ਕੇ ਅਸੀਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ પાસે ਮੰਗ ਕਰਦੇ ਆ ਵੀ ਸਾਡੇ ਭਰਾ ਦੇ ਹਾਲਾਤ ਨੂੰ ਵੇਖਦੇ ਹੋ ਉਹਦੀ ਜਿਹੜੀ ਡੈੱਡ ਬੋਡੀ ਸਾਡੇ ਭਤੀਜੇ ਸੁਖਮਣ ਪ੍ਰੀਤ ਸਿੰਘ ਦੀ ਜਿਹਦੀ ਕਰੀਬ ਉਮਰ ਅਜੇ ਵੀ 20 ਸਾਲ ਦਾ ਭੇਜਿਆ ਸੀ 22 ਸਾਲ ਦੀ ਉਮਰ ਹੋਈ ਸੀ। ਉਹਦੀ ਡੈੱਡ ਬੋਡੀ ਜਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਜਿਹੜੀ ਵਾਪਸ ਸਾਡੇ ਘਰ ਭੇਜੇ ਤਾਂ ਜੋ ਉਹਦਾ ਮਾਂ ਪਿਓ ਜਿਹੜਾ ਬਜ਼ੁਰਗ ਮਾਂ ਪਿਓ ਰੋਲਦਾ ਫਿਰਦਾ ਰੋਂਦਾ ਫਿਰਦਾ ਉਹਦੀ ਜਿਹੜੀ ਆ ਵੀ ਆਖਰੀ ਵਾਰ ਉਹਦਾ ਜਿਹੜਾ ਪਿਓ ਨੂੰ ਦੇਖ ਸਕੇ ਸਾਡੀ ਤੇ ਇਹੋ ਅਪੀਲ ਹੈ ਜੀ ਹਾਂ ਜੀ ਬਿਲਕੁਲ ਉਹ ਮਾਂ ਪਿਓ ਦਾ ਇਕਲੌਤਾ ਪੁੱਤਰ ਸੀ ਜੀ ਘਰ ਦੇ ਕੀ ਹਾਲਾਤ ਘਰ ਦੇ ਹਾਲਾਤ ਜੀ ਉਹ ਇੱਕ ਛੋਟਾ ਨਾਰਮਲ ਕਿਸਾਨ ਆ ਜੀ ਆਪਣਾ ਟਾਈਮ ਪਾਸ ਕਰਦਾ ਜੀ ਤੇ ਬਾਕੀ ਤੁਸੀਂ ਉਹਦਾ ਜਿਹੜਾ ਘਰ ਵੀ ਵੇਖ ਸਕਦੇ ਆ ਜੀ ਬਹੁਤ ਹਾਲਾਤ ਖਰਾਬ ਹੈ ਜੀ ਮੇਰਾ ਨਾਮ ਪ੍ਰਗਟ ਸਿੰਘ ਬਨਵਾਲੀ ਪਸਾਕਾ ਸਰਪੰਚ ਜੇਕਰ ਆਏ ਤੁਸੀਂ ਕੋਈ ਜੋ ਇੱਥੇ ਕੀ ਦਲਵਾ ਸੀ ਕਸ਼ਨਾਗੋ ਇੱਥੇ ਬੱਚਾ ਬਾਹਰ ਗਿਆ ਸੀਗਾ ਦਵਿੰਦਰ ਸਿੰਘ ਜੀ ਦਾ ਸੁਖਮਨਪ੍ਰੀਤ ਉਹ ਗਿਆ ਤੇ ਪੜ੍ਹਾਈ ਵੇਸਤੇ ਸੀਗਾ ਉਹਨਾਂ ਦਿਨਾਂ ਦੇ ਵਿੱਚ ਕਰਜ਼ਾ-ਕਰਜ਼ਾ ਚੱਕ ਕੇ ਚ 20 ਲੱਖ ਰੁਪਏ ਦੇ ਲਗਭਗ ਉਹਨੂੰ ਬਾਹਰ ਭੇਜਿਆ ਅਚਾਨਕ ਬਾਹਰ ਕੋਈ ਇਹੋ ਜੀ ਦੁਰਘਟਨਾ ਹੋ ਗਈ ਆ ਉਹਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਦੇ ਨਾਲ ਜਿਹੜਾ ਵਾ ਉਹ ਐਤਵਾਰ ਦੀ ਗੱਲ ਆ ਜੋ ਬੱਚਾ ਉਹ ਪੂਰਾ ਹੋ ਗਿਆ ਵਾ ਪਰਿਵਾਰ ਦੇ ਵਿੱਚ ਬਹੁਤ ਜਿਹੜੀ ਆ ਉਹ ਦੁੱਖ ਦੀ ਘੜੀ ਆ ਮਾਂ ਪਿਓ ਜਿਹੜਾ ਇਕੱਲਾ-ਕੱਲਾ ਵਾ ਮਤਲਬ ਬੱਚਾ ਹੋਰ ਭਰਾ ਵੀ ਕੋਈ ਨਹੀਂ ਭੈਣ ਵੀ ਕੋਈ ਨਹੀਂ ਇਸ ਕਰਕੇ ਇਸ ਪਰਿਵਾਰ ਦੇ ਨਾਲ ਬਹੁਤ ਤਕਾ ਹੋਇਆ ਵਾ ਪਰਮਾਤਮਾ ਕਿਰਪਾ ਕਰੇ ਇਹਨਾਂ ਨੂੰ ਸਹਿਨਸਹਿਲਤਾ ਦੇਵੇ ਪਰ ਸਰਕਾਰਾਂ ਨੂੰ ਚਾਹੀਦਾ ਵਾ ਪਰ ਇਹ ਜਿਹੜਾ ਹੈਗਾ ਵਾ ਇੱਕ ਤੇ ਉਹਦਾ ਜਿਹੜਾ ਇੱਥੇ ਡੈੱਡ ਬੋਡੀ ਆ ਉਹ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ ਪੰਜਾਬ ਸਰਕਾਰ ਕੇਂਦਰ ਸਰਕਾਰ ਜਿਹੜੀਆਂ ਸੁਸਾਇਟੀਆਂ ਨੇ ਸੇਵਾ ਪਾਉਣ ਵਾਲੀਆਂ ਉਹ ਕੋਸ਼ਿਸ਼ ਕਰਨਗੇ ਤੇ ਬੱਚਾ ਆ ਸਕਦਾ ਵਾ ਸੋ ਇਹਨਾਂ ਦਾ ਜੋ ਹਾਲਾਤ ਨੇ ਕੇ ਇਸ ਸਮੇਂ ਸਰਦਾਰ ਬਖਸ਼ੀਤ ਸਿੰਘ ਜੀ ਸਰਦਾਰ ਅਜੀਤ ਸਿੰਘ ਜੀ ਸਰਪੰਚ ਸਾਹਿਬ ਇਹਨਾਂ ਦਾ ਜਿਹੜਾ ਸੀ ਬਹੁਤ ਨਾਂ ਸੀ ਇਲਾਕੇ ਦੇ ਵਿੱਚ ਬੜੀ ਚੜ੍ਹਦੀ ਕਲਾ ਸੀ ਲੋਕ ਆਉਂਦੇ ਹੁੰਦੇ ਸੀ ਆਪਣੇ ਕਾਰੋਬਾਰ ਪਿੰਡ ਦਾ ਬਹੁਤ ਉਹਨਾਂ ਨੇ ਕਰਾਇਆ ਵਿਕਾਸ ਪਿੰਡ ਦੇ ਵਿੱਚ ਜਿਹੜੀਆਂ ਉਹ ਬਣਾਉਣਗੇ ਚੀਜ਼ਾਂ ਉਹ ਨਹੀਂ ਬਣ ਸਕਦੀਆਂ ਏਡੀ ਵਧੀਆ ਜਿਹੜੀ ਉਹਨਾਂ ਦੀ ਸੋਚ ਸੀ ਤੇ ਉਸ ਪਰਿਵਾਰ ਦਾ ਇਹ ਬੱਚਾ ਵਾ ਜਿਹੜਾ ਲੋਕਾਂ ਦੀ ਸੇਵਾ ਕਰਦਾ ਰਿਹਾ ਇਸ ਕਰਕੇ ਇਸ ਪਰਿਵਾਰ ਨੂੰ ਜਿਹੜਾ ਵਾਵਾ ਤੋਂ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਕਰਜ਼ਾ-ਕਰਜ਼ਾ ਚੜਿਆ ਵਾ ਉਹ ਲੱਥ ਜਾਵੇ ਕਿਉਂਕਿ ਸੇਵਾ ਸੁਸਾਇਟੀਆਂ ਵਾਂ ਸਰਕਾਰਾਂ ਆ ਕੇ ਕੋਈ ਗੱਲ ਨਹੀਂ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਸੋ ਗੁਰੂ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਸਹਿਨਸ਼ੀਲਤਾ ਸਹਿਣ ਦਾ ਮੌਕਾ ਜਿਹੜਾ ਵਾ ਉਹ ਤਾਕਤ ਬਖਸ਼ੇ ਵੀ ਜਿਹੜਾ ਈ ਡੀ ਵੱਡਾ ਜਿਹੜਾ ਉਹ ਦਰਗਾਟਣਾ ਹੋਈ ਆ ਬੱਚੇ ਦਾ ਚਲੇ ਜਾਣਾ ਬਹੁਤ ਮੁਸ਼ਕਲ ਹੋਈ ਆ ਉਹਨਾਂ ਕੋ ਤੇ ਇਸ ਵੇਲੇ ਜਿਹੜਾ ਵਾ ਰੋ ਰੋ ਕੇ ਮਾਂ ਪਿਓ ਦਾ ਬਾਕੀ ਵੀ ਜਿਹੜੇ ਭਰਾ ਨੇ ਸੈਂਕਾਰਜ ਸਿੰਘ ਜੀ ਆ ਦਵਿੰਦਰ ਸਿੰਘ ਸਰਪੰਚ ਸਾਰੇ ਜਿਹੜੇ ਆ ਇਹਨਾਂ ਦਾ ਜਿੱਤਣਾ ਲਿਆ ਉਹ ਬਹੁਤ ਦੁੱਖ ਦੀ ਘੜੀ ਐ ਇਸ ਵੇਲੇ ਸਰਕਾਰਾਂ ਨੂੰ ਚਾਹੀਦਾ ਇਹਨਾਂ ਦੇ ਮਤਕਰ ਰਹੀ ਹੈ